ਇਹ Punjab ਤੇ ਗੋਲੀਆਂ ਮਰਵਾਉਣਾ ਚਾਹੁੰਦੇ ਆ। ਪਹਿਲਾਂ ਜਿਵੇਂ ਸਾਡੇ ਮੁੰਡੇ ਤੇ ਗੋਲੀ ਮਾਰੀ ਆ, ਇਹ ਚਾਹੁੰਦੇ ਆ ਵੀ ਕਿਵੇਂ ਨਾ ਕਿਵੇਂ ਅਸੀਂ Punjab ਨੂੰ ਖਤਮ ਕਰ ਦਈਏ। ਇਹ Punjab ਨੂੰ ਖਤਮ ਤਾਂ ਕਰਨਾ ਚਾਹੁੰਦੇ ਆ, ਇਹਨਾਂ ਦੇ Punjab ਰੋੜਾ ਬਣਦਾ ਵਾ ਰਾਜ ਦੇ ਵਿੱਚ ਆ ਕੇ। ਸੰਯੁਕਤ Punjab ਸਾਡਾ ਹਰਿਆਣਾ, Punjab, ਹਿਮਾਚਲ, ਇਹ ਸਾਡੇ ਆਪਣੇ ਸੀਗੇ, ਇਹ ਸਾਤੋਂ ਖੋਹ ਲਏ ਆ। ਅਸੀਂ ਨਹੀਂ ਭੁੱਲਦੇ, ਇਹਨੇ ਸਾਡੇ ਨਾਲ ਕੀਤੀ ਆ, ਅਸੀਂ ਛੇ ਸੌ ਸਾਲ ਨਹੀਂ ਭੁੱਲਾਂਗੇ। ਇਹ ਲੰਗਰ ਲਾ ਕੇ ਆਪਣੇ ਆਪ ਦੀ ਬਾਏ ਬਾਏ ਕਰਾਉਂਦੇ ਆ। ਇਹ ਸਾਡੇ ਪੀਜੇ ਗਿਣਦੇ ਆ, ਉਹ ਪੀਜੇ ਵੀ ਤਾਂ ਸਾਡੇ ਹੀ ਆ ਯਾਰ, ਸਾਡੀ ਕਣਕ ਚੋਂ ਆਉਂਦੇ ਆ, ਅਸੀਂ ਕਿਉਂ ਨਾ ਖਾਈਏ? ਹੈਂ, ਤੁਹਾਡੇ ਪਿਓ ਦੇ ਆ? ਇਹ ਭੁੱਖਾ ਮਾਰਨਾ ਚਾਹੁੰਦੇ ਆ ਪੂਰੇ ਭਾਰਤ ਨੂੰ। ਬੀਜੇਪੀ, ਬੀਜੇਪੀ, ਬੀਜੇਪੀ। ਜੇ ਕਿਸਾਨ ਨਹੀਂ ਹੋਣਗੇ ਤਾਂ ਮਜ਼ਦੂਰ ਕੀ ਕਰਨਗੇ, ਕੀ ਕਰਨਗੇ? ਇੱਕ ਸਾਡੇ ਉਹ ਨਿਹੰਗ ਸਿੰਘ ਆ ਆਪਣੇ ਬੀਜੇਪੀ ਦਾ ਕੋਈ ਚੰਡੀਗੜ੍ਹ, ਉਹਨੇ ਲੰਗਰ ਵੀ ਲਾਇਆ ਸੀ ਯੂਪੀ ਦੇ ਵਿੱਚ। ਉਹ ਕਰੀ ਜਾਂਦਾ ਇੱਕ ਦੁਕਾਨ ਦੇ ਵਿੱਚ ਕਣਕ ਬੀਜ ਲੈਣਗੇ। ਉਹ ਮਾਮਾ ਕਣਕ ਬੀਜਣੀ ਆ ਕਿ ਫੁੱਲ ਬੀਜਣੇ ਆ? ਗੁਰੂ ਦਾ ਸਿੰਘ ਹੋ ਕੇ ਗੱਦਾਰੀਆਂ ਤੇ ਉਤਰਿਆ ਆ, ਤੈਨੂੰ ਸ਼ਰਮ ਨਹੀਂ ਆਉਂਦੀ? ਕਹਿੰਦਾ ਮੈਂ ਤਾਂ ਕਿਸਾਨਾਂ ਨੂੰ ਜਾਣਦਾ ਨਹੀਂ। ਜੇ ਤੂੰ ਕਿਸਾਨਾਂ ਨੂੰ ਨਹੀਂ ਜਾਣਦਾ, ਤੂੰ ਹੈ ਕੌਣ? ਤੂੰ ਪੰਜਾਂ 'ਚ ਨਹੀਂ, ਤੇਰਾਂ 'ਚ ਨਹੀਂ। ਤੂੰ ਕਿਸਾਨਾਂ ਦੇ ਨਾਲ ਹੀ ਸਿੰਘ ਨੇ, ਸਿੰਘਾਂ ਦੇ ਨਾਲ ਹੀ ਕਿਸਾਨ ਨੇ। ਲੋਕਾਂ ਨੂੰ ਘਰੋਂ ਕੱਢ ਕੱਢ ਕੇ ਮਾਰੂ, ਬੀਜੇਪੀ ਤੋਂ ਮੂੰਹ ਮੋੜ ਲੋ, ਪਿਆਰ ਨਾਲ ਮੰਨ ਜਾ। ਫੌਜਾਂ ਕਦੇ ਨਹੀਂ ਮੰਨਦੀਆਂ, ਨਾ ਸੀਸ ਲਾਹੁਣ ਤੋਂ ਨਾ ਲਾਹੁਣ ਤੋਂ। ਭਾਈ ਸਾਹਿਬ, ਇਹ ਘਮੰਡ ਛੱਡ ਦੋ। ਰਾਜਾ ਸਿਕੰਦਰ ਦਾ ਨਹੀਂ ਰਿਹਾ ਸੀ, ਔਰੰਗਜ਼ੇਬ ਦਾ ਨਹੀਂ ਰਿਹਾ ਸੀ, ਤੁਹਾਡਾ ਵੀ ਨਹੀਂ ਰਹਿਣਾ। ਪੱਥਰ ਖਾ, ਪੱਥਰ ਖਾ, ਫਿਰ ਤੈਨੂੰ ਕਹਾਂਗੇ ਤੂੰ ਕਿਸਾਨਾਂ ਦਾ ਕੁਝ ਨਹੀਂ ਖਾਂਦਾ। ਜਿਹੜਾ ਧੀ ਨਹੀਂ, ਪੁੱਤ ਨਹੀਂ, ਨੂੰਹ ਨਹੀਂ ਹੈ, ਔਲਾਦ ਨਹੀਂ, ਘਰ ਵਾਲੀ ਨੂੰ ਧੋਖਾ ਦੇ ਗਿਆ, ਉਹ ਬੰਦਾ ਹੀਜੜਾ ਹੋ ਸਕਦਾ, ਮਰਦ ਨਹੀਂ ਹੋ ਸਕਦਾ। ਪਹਿਲਾਂ ਸ਼ਹੀਦੀਆਂ ਅਸੀਂ ਪਾਵਾਂਗੇ, ਨੰਬਰ ਤੁਹਾਡਾ ਆਊਗਾ। ਜੇ ਤੁਸੀਂ ਨਹੀਂ ਆਓਗੇ ਤਾਂ ਜਿੱਤ ਪ੍ਰਾਪਤ ਨਹੀਂ ਹੋਣੀ। ਨੌਜਵਾਨ ਪੀੜ੍ਹੀ ਇਹੋ ਜਿਹੀ ਆ, ਜਿੱਧਰ ਨੂੰ ਤੁਰ ਪਵੇ ਨਾ ਹੜ੍ਹ ਆ ਜਾਂਦਾ। ਇਸ ਕਰਕੇ ਆਜੋ ਪੁੱਤ, ਹੱਥ ਬੰਨ੍ਹ ਕੇ ਬੇਨਤੀ ਆ, ਓਏ ਓਏ ਆਜੋ ਪੁੱਤ, ਆਜੋ।
ਅੱਜ ਖਨੌਰੀ ਬਾਰਡਰ ਪਹੁੰਚੇ ਹੋਏ ਹਾਂ, ਜਿੱਥੇ ਕਿਸਾਨਾਂ ਦਾ ਧਰਨਾ ਲਗਾਤਾਰ ਚੱਲ ਰਿਹਾ ਹੈ ਤੇ ਬਾਬਾ ਜੀ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਇੱਕ ਸਮਾਂ ਉਹ ਸੀ ਜਦੋਂ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਇੱਕ ਸੂਬਾ ਸਰਹੰਦ ਦੀ ਕਹਿ ਸਕਦੇ ਹਾਂ ਕਿ ਹਾਕਮ ਸੀਗਾ ਉਹ, ਉਸ ਦੇ ਤਸ਼ੱਦਦ ਦੇ ਕਾਰਨ ਸ਼ਹੀਦ ਹੋਏ। ਅੱਜ ਵੀ ਉਹਨਾਂ ਨੂੰ ਅਸੀਂ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹਾਂ। ਇੱਕ ਵਾਰੀ ਫਿਰ ਉਹ ਸਮਾਂ ਆ ਗਿਆ ਜਿੱਥੇ ਹਾਕਮ ਜਿਹੜਾ ਆ ਉਹ ਆਪਣੀ ਮੰਗਾਂ ਮਨਵਾਉਣ ਦੇ ਲਈ, ਯਾਨੀ ਕਿ ਕਿਸਾਨਾਂ ਨੂੰ ਕਹਿ ਸਕਦੇ ਹਾਂ ਕਿ ਇੱਕ ਪਾਸੇ ਉਹਨਾਂ ਦੇ ਨਾਲ ਵਿਤਕਰਾ ਕੀਤਾ ਜਾ ਰਿਹਾ, ਖਾਸ ਕਰਕੇ Punjab ਦੇ ਨਾਲ ਵਿਤਕਰਾ ਕੀਤਾ ਜਾ ਰਿਹਾ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਰੰਗ ਮਰ ਜਾਂਦਾ, ਰੰਗ ਜੇਬ ਨਹੀਂ ਮਰਦਾ।
ਹੂੰ
ਰੰਗ ਉਤਰ ਜਾਂਦਾ ਕੱਪੜੇ ਤੋਂ, ਜਿਵੇਂ ਆਪਾਂ ਕਹਿੰਦੇ ਰੰਗ ਉਤਰ ਗਿਆ, ਰੰਗ ਹੋ ਗਿਆ, ਰੰਗ ਉਤਰ ਜਾਂਦਾ, ਰੰਗ ਜੇਬ ਨਹੀਂ ਮਰਦਾ। ਉਹਦੀ ਜਿਹੜੀ ਰੂਹ ਆ ਨਾ, ਉਹ ਉੜ ਉੜ ਕੇ ਆਉਂਦੀ ਆ। ਮੈਨੂੰ ਤਾਂ ਮੋਦੀ ਤੇ ਜਾਣੀ ਕਿ ਹੁਣ ਐਂ ਲੱਗਦਾ ਵੀ ਕਿਤੇ ਉਹ ਰੰਗ ਜੇਬ ਤਾਂ ਨਹੀਂਗਾ।
ਅੱਛਾ, ਤੁਹਾਨੂੰ ਮਤਲਬ ਜਿਵੇਂ ਦਾ ਮੈਂ ਪਹਿਲਾਂ ਹੀ ਗੱਲ ਕਹੀ ਕਿ ਜਿਵੇਂ ਦਾ ਉਹ ਹਾਕਮ ਸੀਗਾ, ਉਸਨੇ ਕੁਝ ਨਹੀਂ ਸੋਚਿਆ, ਉਸਨੇ ਸਿਰਫ ਇਹ ਸੋਚਿਆ ਕਿ ਮੇਰੀਆਂ ਗੱਲਾਂ ਵੱਡੀਆਂ ਹੋਣੀਆਂ ਚਾਹੀਦੀਆਂ ਨੇ, ਬਾਕੀ ਚਾਹੇ ਜੋ ਮਰਜ਼ੀ। ਛੋਟੇ ਛੋਟੇ ਬੱਚਿਆਂ ਨੂੰ ਸ਼ਹੀਦ ਕਰ ਦਿੱਤਾ। ਅੱਜ ਉਹ ਸਮਾਂ ਫਿਰ ਦੁਬਾਰਾ ਵਾਪਸ ਆ ਗਿਆ। ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਇੱਕ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ। ਜਿਸ ਕਿਸਾਨ ਨੇ, ਅੰਨਦਾਤਾ ਨੇ ਪੂਰੀ ਦੁਨੀਆ ਦਾ ਢਿੱਡ ਭਰਨਾ ਹੈ, ਅੱਜ ਉਹ ਵੀ ਭੁੱਖਾ ਬੈਠਾ ਹੈ ਤੇ ਪਰ ਫਿਰ ਵੀ ਸਰਕਾਰ ਦੀ ਕੰਨ ਕੰਨ ਤੇ ਜੂੰ ਤੱਕ ਨਹੀਂ ਸਰਕ ਰਹੀ।
ਕੰਨ ਤੇ ਜੂੰ ਤਾਂ ਨਹੀਂ ਰੜਕਦੀ ਜੀ, ਇਹ Punjab ਤੇ ਗੋਲੀਆਂ ਮਰਵਾਉਣਾ ਚਾਹੁੰਦੇ ਆ। ਪਹਿਲਾਂ ਜਿਵੇਂ ਸਾਡੇ ਮੁੰਡੇ ਤੇ ਗੋਲੀ ਮਾਰੀ ਆ ਸ਼ੁਭ ਕਰਨ ਤੇ, ਇਹਨਾਂ ਦਾ ਜ਼ੋਰ ਨਹੀਂ ਚੱਲਦਾ Punjab ਤੇ। ਇਹ ਚਾਹੁੰਦੇ ਆ ਵੀ ਕਿਵੇਂ ਨਾ ਕਿਵੇਂ ਅਸੀਂ Punjab ਨੂੰ ਖਤਮ ਕਰ ਦਈਏ। ਇਹ ਪੱਗ ਬੰਨ੍ਹ ਕੇ ਪੱਗਾਂ ਵਾਲਿਆਂ ਦੇ ਵਿੱਚ, ਇਹ ਮੇਰੇ ਚੇਤੇ ਆ ਵੀ ਜਦੋਂ ਨਾ ਇੱਕ ਵਾਰ ਐਮਰਜੈਂਸੀ ਦੇ ਵਿੱਚ ਹੋਇਆ ਸੀਗਾ, ਪੱਗ ਬੰਨ੍ਹ ਕੇ Punjab 'ਚ ਲੁਕਿਆ ਸੀ ਆ ਕੇ। ਇਹ Punjab ਨੂੰ ਖਤਮ ਤਾਂ ਕਰਨਾ ਚਾਹੁੰਦੇ ਆ, ਇਹਨਾਂ ਦੇ Punjab ਰੋੜਾ ਬਣਦਾ ਵਾ ਰਾਜ ਦੇ ਵਿੱਚ ਆ ਕੇ।
Punjab ਨੂੰ ਖਤਮ ਕਰਨਾ, ਕਿਸਾਨੀ ਨੂੰ ਖਤਮ ਕਰਨਾ, ਮਤਲਬ Punjab ਨੂੰ ਖਤਮ ਕਰਨਾ।
ਮੈਂ ਤੁਹਾਨੂੰ ਦੱਸਾਂ, Punjab ਨੂੰ ਖਤਮ ਕਰਨਾ ਚਾਹੁੰਦੇ ਆ ਵੀ ਜਿਹੜੀ ਜ਼ਮੀਨ ਆ ਉਹ ਇੱਥੇ ਦੀ ਹੈਗੀ ਸੋਨਾ, ਜਿਵੇਂ ਕੋਹੇ ਨੂਰ ਦਾ ਹੀਰਾ ਸੀ ਉਹ Punjab ਦੇ ਵਿੱਚ ਸੀਗਾ। ਸੰਯੁਕਤ Punjab ਸਾਡਾ ਹਰਿਆਣਾ, Punjab, ਹਿਮਾਚਲ, ਇਹ ਸਾਡੇ ਆਪਣੇ ਸੀਗੇ, ਇਹ ਸਾਡੇ ਤੋਂ ਖੋਹ ਲਏ ਆ। ਹੁਣ ਉਹਨਾਂ ਦੀ ਅੱਖ ਦੇ ਵਿੱਚ ਰੜਕਦਾ Punjab ਵੀ ਕਿਵੇਂ ਨਾ ਕਿਵੇਂ ਕਰਕੇ ਅਸੀਂ ਹਿੰਦੂ ਰਾਸ਼ਟਰ ਬਣਾਈਏ, Punjab ਨੂੰ ਖਤਮ ਕਰ ਦਈਏ। ਕੇਸਾਧਾਰੀ ਜਿਹੜੇ ਸਿੱਖ ਨੇ ਉਹਨਾਂ ਨੂੰ ਹਿੰਦੂ ਬਣਾ ਕੇ ਅਸੀਂ ਰੱਸਾ ਪਾ ਕੇ ਗਲ ਦੇ ਵਿੱਚ ਅਸੀਂ ਕੀਲੇ ਤੇ ਬੰਨ੍ਹ ਲਈਏ। ਪਰ ਉਹ ਸ਼ਾਇਦ ਭੁੱਲ ਗਏ ਵੀ ਅਸੀਂ ਕਿਹਦੇ ਵੰਸ਼ਜ ਆ, ਕਿਹੜੇ ਸਾਡੇ ਪਿੱਛੇ ਸੀਗੇ ਜਿਹੜੇ ਸਾਹਿਬਜ਼ਾਦੇ ਨੌ ਨੌ ਸਾਲ ਦੇ, ਸੱਤ ਸੱਤ ਸਾਲ ਦੇ ਨਾ ਨੀਹਾਂ ਤੇ ਚਣੇ ਗਏ, ਪਰ ਇਹ ਨਹੀਂ ਮੰਨੀ। ਇਹ ਕਿਵੇਂ ਭੁੱਲ ਗਿਆ? ਹੁਣ ਵੀ ਨਹੀਂ, ਅਸੀਂ ਨਹੀਂ ਭੁੱਲਦੇ। ਇਹਨੇ ਸਾਡੇ ਨਾਲ ਕੀਤੀ ਆ, ਅਸੀਂ ਛੇ ਸੌ ਸਾਲ ਨਹੀਂ ਭੁੱਲਾਂਗੇ।
ਇਹਨਾਂ ਦੇ ਤਾਂ ਲੰਗਰ ਵੀ ਰੜਕਦੇ ਆ।
ਲੰਗਰ ਤਾਂ ਰੜਕਦੇ ਆ ਜੀ ਵੀ ਇਹ ਲੰਗਰ ਲਾ ਕੇ ਆਪਣੇ ਆਪ ਦੀ ਬਾਏ ਬਾਏ ਕਰਾਉਂਦੇ ਆ। ਅਸੀਂ ਤਾਂ ਕੋਈ ਬਾਏ ਬਾਏ ਨਹੀਂ ਕਰਾਉਂਦੇ, ਸਾਨੂੰ ਤਾਂ ਕੋਈ ਜ਼ਰੂਰਤ ਨਹੀਂ ਬਾਏ ਬਾਏ ਕਰਾਉਣ ਦੀ।
ਸਾਨੂੰ ਤਾਂ ਗੁਰੂ ਸਾਹਿਬਾਨ ਨੇ।
ਇਹ ਸਾਡੇ ਪੀਜੇ ਗਿਣਦੇ ਆ, ਉਹ ਪੀਜੇ ਵੀ ਤਾਂ ਸਾਡੇ ਹੀ ਆ ਯਾਰ, ਸਾਡੀ ਕਣਕ ਚੋਂ ਆਉਂਦੇ ਆ, ਅਸੀਂ ਕਿਉਂ ਨਾ ਖਾਈਏ? ਹੈਂ, ਤੁਹਾਡੇ ਪਿਓ ਦੇ ਆ? ਇਹਨਾਂ ਦੇ ਪਿਓ ਨੇ ਲਿਆ ਕੇ ਦਿੱਤੇ ਸੀ ਪੀਜੇ? ਪੀਜੇ ਸਾਡੇ, ਅਸੀਂ ਖਾਈਏ ਨਾ ਖਾਈਏ, ਸਿੱਟ ਦਈਏ ਭਾਵੇਂ। ਇਹ ਕੌਣ ਹੁੰਦੇ ਆ ਪੁੱਛਣ ਵਾਲੇ ਸਾਨੂੰ ਪੀਜਿਆਂ ਬਾਰੇ? ਇਹਨਾਂ ਨੂੰ ਆਇਆ ਵੀ ਇਹ ਦੂਜੇ ਬੰਦੇ ਦਾ ਢਿੱਡ ਕਿਉਂ ਭਰਦੇ ਆ, ਇਹ ਭੁੱਖਾ ਮਾਰਨਾ ਚਾਹੁੰਦੇ ਆ ਪੂਰੇ ਭਾਰਤ ਨੂੰ। ਇਹਨਾਂ ਦੀ ਸਾਜ਼ਿਸ਼ ਆ ਵੀ ਲੰਗਰ ਨਾ ਚੱਲਣ, ਇਹ ਲੰਗਰ ਚਲਾ ਕੇ ਲੋਕਾਂ ਨੂੰ ਰੋਟੀ ਖਵਾਉਂਦੇ ਆ। ਲੋਕ ਸਾਡੀ ਕਹਿਣ ਬੀਜੇਪੀ ਸਾਨੂੰ ਰੋਟੀ ਪੰਜ ਕਿਲੋ ਕਣਕ ਦਿੰਦੇ ਆ, ਵੀ ਉਹ ਕਹਿਣ ਵੀ ਬੀਜੇਪੀ ਬੀਜੇਪੀ ਬੀਜੇਪੀ, ਇਹਨਾਂ ਦੇ ਲੰਗਰ ਬੰਦ। ਓਏ ਅਸੀਂ ਤਾਂ ਕਿਸੇ ਤੋਂ ਲੈਂਦੇ ਨਹੀਂ ਕੁਛ ਯਾਰ, ਲੰਗਰ ਤਾਂ ਬਾਬਾ ਨਾਨਕ ਚਲਾ ਰਿਹਾ, ਅਸੀਂ ਕੌਣ ਆ ਲੰਗਰ ਚਲਾਉਣ ਵਾਲੇ?
ਆਉਣ ਵਾਲੇ ਸਮੇਂ 'ਚ ਜੇ ਗੱਲ ਕਰ ਲਈ ਜਾਵੇ ਕਿਸਾਨਾਂ ਦੀ, ਕਿਸਾਨ ਲੰਮੇ ਸਮੇਂ ਤੋਂ ਆਪਣੇ ਸੰਘਰਸ਼ਾਂ ਦੇ ਲਈ ਅਕਸਰ ਲੜਦੇ ਰਹਿੰਦੇ ਨੇ, ਲਹਿਰ ਆਉਂਦੀ ਰਹਿੰਦੀ ਆ। ਚੁਰਾਸੀ ਵੀ ਦੇਖਿਆ ਅਸੀਂ, ਬਹੁਤ ਸਾਰਾ ਸਮਾਂ ਜਿਹੜਾ ਅਸੀਂ ਜਦੋਂ ਯਾਦ ਕਰਦੇ ਹਾਂ, ਇਹ ਸਮਾਂ ਵੀ ਜਿਹੜਾ ਆਉਣ ਵਾਲੀਆਂ ਪੀੜ੍ਹੀਆਂ ਯਾਦ ਰੱਖਣਗੀਆਂ, ਆਉਣ ਵਾਲੇ ਸਮੇਂ ਦੇ ਵਿੱਚ ਇਹ ਸਮਾਂ ਯਾਦਗਾਰ ਰਹੇਗਾ। ਤਾਂ ਸਾਡੇ ਜਿਹੜੇ ਬੱਚੇ ਨੇ, ਅਸੀਂ ਉਹਨਾਂ ਨੂੰ ਦੱਸ ਸਕਦੇ ਹਾਂ ਅੱਗੇ ਕਿ ਇਹੋ ਜਿਹਾ ਸੰਘਰਸ਼ ਵੀ ਕਦੇ ਹੋਇਆ ਸੀ। ਪਰ ਲੋਕਾਂ ਨੂੰ ਕਿਤੇ ਨਾ ਕਿਤੇ ਅਵੇਅਰਨੈਸ ਨਹੀਂ ਹੈਗੀ ਜੇ ਕਿਹਾ ਜਾਵੇ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਕਿ ਸਾਡੇ ਹੱਕ ਕੀ ਨੇ, ਸਾਡੀਆਂ ਮੰਗਾਂ ਕੀ ਨੇ, ਅਸਲ ਦੇ ਵਿੱਚ ਸਾਨੂੰ ਚਾਹੀਦਾ ਕੀ ਹੈ। ਲੋਕਾਂ ਨੂੰ ਮੋਟੀਆਂ-ਮੋਟੀਆਂ ਚੀਜ਼ਾਂ ਪਤਾ ਨੇ, ਕਿੱਥੇ ਕਮੀ ਰਹਿ ਗਈ ਆ?
ਜਿਵੇਂ ਆਪਣੇ ਮਜ਼ਦੂਰ ਨੇ, ਨੰਬਰ ਵਨ ਤੇ ਪਹਿਲਾਂ ਮਜ਼ਦੂਰਾਂ ਤੇ ਹੀ ਆ ਜਾਓ, ਕਿਸਾਨਾਂ ਨੂੰ ਆਪਾਂ ਪਿੱਛੇ ਛੱਡ ਦਿੰਦੇ ਹਾਂ। ਜੇ ਕਿਸਾਨ ਨਹੀਂ ਹੋਣਗੇ ਤਾਂ ਮਜ਼ਦੂਰ ਕੀ ਕਰਨਗੇ, ਕੀ ਕਰਨਗੇ? ਆਖਰ 'ਚ ਜੇ ਉਹਨਾਂ ਦੇ ਪੇਟ ਦੇ ਵਿੱਚ ਅੰਨ ਜਾਊਗਾ। ਇੱਕ ਸਾਡੇ ਉਹ ਨਿਹੰਗ ਸਿੰਘ ਆ ਆਪਣੇ ਬੀਜੇਪੀ ਦਾ ਕੋਈ ਚੰਡੀਗੜ੍ਹ, ਉਹਨੇ ਲੰਗਰ ਵੀ ਲਾਇਆ ਸੀ ਯੂਪੀ ਦੇ ਵਿੱਚ, ਉਹ ਕਰੀ ਜਾਂਦਾ ਇੱਕ ਦੁਕਾਨ ਦੇ ਵਿੱਚ ਕਣਕ ਬੀਜ ਲੈਣਗੇ।
ਹਰਜੀ
ਉਹ ਮਾਮਾ ਕਣਕ ਬੀਜਣੀ ਆ ਕਿ ਫੁੱਲ ਬੀਜਣੇ ਆ? ਹੈਂ, ਕਣਕ ਬੀਜਣੀ ਆ, ਫੁੱਲ ਨਹੀਂ ਬੀਜਣੇ ਵੀ ਗਮਲਿਆਂ ਦੇ ਵਿੱਚ ਲਾ ਲੋਗੇ, ਠੀਕ ਆ ਕਿ ਨਹੀਂ?
ਹੂੰ ਜੀ।
ਤੂੰ ਸਾਡਾ ਸਿੰਘ ਹੋ ਕੇ, ਗੁਰੂ ਦਾ ਸਿੰਘ ਹੋ ਕੇ ਗੱਦਾਰੀਆਂ ਤੇ ਉਤਰਿਆ ਆ, ਤੈਨੂੰ ਸ਼ਰਮ ਨਹੀਂ ਆਉਂਦੀ?
ਉਹੀ
ਇੱਥੇ ਆ ਕੇ ਸਾਸਾਂ ਦੇ ਕਹਿੰਦਾ ਮੈਂ ਤਾਂ ਕਿਸਾਨਾਂ ਨੂੰ ਜਾਣਦਾ ਨਹੀਂ। ਜੇ ਤੂੰ ਕਿਸਾਨਾਂ ਨੂੰ ਨਹੀਂ ਜਾਣਦਾ, ਤੂੰ ਹੈ ਕੌਣ? ਤੂੰ ਪੰਜਾਂ 'ਚ ਨਹੀਂ, ਤੇਰਾਂ 'ਚ ਨਹੀਂ। ਤੂੰ ਕਿਸਾਨਾਂ ਦੇ ਨਾਲ ਹੀ ਸਿੰਘ ਨੇ, ਸਿੰਘਾਂ ਦੇ ਨਾਲ ਹੀ ਕਿਸਾਨ ਨੇ। ਅਸੀਂ ਕਿਸਾਨਾਂ ਦੇ ਨਾਲ ਆਪਣੀਆਂ ਸ਼ਹਾਦਤਾਂ ਪ੍ਰਾਪਤ ਕਰਾਂਗੇ। ਜੇ ਡੱਲੇਵਾਲ ਸਾਹਿਬ ਨੂੰ ਕੁਛ ਹੋ ਗਿਆ, ਉਦੋਂ ਬਾਅਦ ਚ ਅਸੀਂ ਵੀ ਬੈਠੇ ਹਾਂ। ਲੜਾਈ ਨੂੰ ਅਸੀਂ ਤਿਆਰ ਹਾਂ, ਮਰਨ ਨੂੰ ਵੀ ਤਿਆਰ ਹਾਂ, ਮਾਰਨ ਨੂੰ ਵੀ ਤਿਆਰ ਹਾਂ, ਪਰ ਸਾਨੂੰ ਇਜਾਜ਼ਤ ਨਹੀਂ ਹੈਗੀ। ਇਸ ਕਰਕੇ ਜਿਵੇਂ ਡੱਲੇਵਾਲ ਸਾਹਿਬ ਕਹਿਣਗੇ ਉੱਕਣ ਹੀ ਕਰਾਂਗੇ। ਜੇ ਉਹਨਾਂ ਨੇ ਕਹਿਤਾ ਵੀ ਨੀਵੀਂ ਪਾ ਕੇ ਖੜਨਾ, ਨੀਵੀਂ ਪਾ ਕੇ ਖੜਾਂਗੇ। ਜੇ ਉਹਨਾਂ ਨੇ ਕਹਿਤਾ ਵੀ ਲੜਨਾ ਤਾਂ ਲੜਾਂਗੇ। ਪਰ ਚੱਕਰ ਇਹ ਆ ਵੀ ਪਿਆਰ ਨਾਲ ਅਸੀਂ ਜੰਗ ਲੜਨਾ ਚਾਹੁੰਦੇ ਆ, ਅਸੀਂ ਕਿਸੇ ਨੂੰ ਮਾਰਨਾ ਨਹੀਂ ਚਾਹੁੰਦੇ, ਕਿਉਂਕਿ ਸਾਡੀਆਂ ਜਿਹੜਾ ਪਿਆਰ ਆ, ਪਰਿਵਾਰ ਆ, ਇਹ ਹਿੰਦੂ ਮੁਸਲਮ ਸਿੱਖ ਈਸਾਈ ਦਾ ਪਿਆਰ ਨਹੀਂ ਮਰਨਾ ਚਾਹੀਦਾ ਚਾਰੇ ਭਰਾਵਾਂ ਦਾ। ਇਹ ਮਾਰਨਾ ਚਾਹੁੰਦੇ ਆ। ਬੀਜੇਪੀ ਨੂੰ ਜਲਦੀ ਤੋਂ ਜਲਦੀ ਨਾ ਪਿੱਛੇ ਹਟਾ ਦੇਣ ਪੂਰੇ ਭਾਰਤ ਵਾਲੇ, ਨਹੀਂ ਤਾਂ ਬੀਜੇਪੀ ਲੋਕਾਂ ਦੇ ਬੱਚੇ ਕੱਢ ਕੱਢ ਕੇ ਮਾਰੂ, ਜਿਵੇਂ ਯੂਪੀ ਚੋਂ ਕੱਢ ਕੱਢ ਕੇ ਮਾਰਦੇ ਆ ਨਾ, ਉੱਕਣ ਇਹ ਬੀਜੇਪੀ ਸਾਰੇ ਭਾਰਤ ਦੇ ਵਿੱਚੋਂ ਲੋਕਾਂ ਨੂੰ ਘਰੋਂ ਕੱਢ ਕੱਢ ਕੇ ਮਾਰੂ। ਬੀਜੇਪੀ ਤੋਂ ਮੂੰਹ ਮੋੜ ਲਓ, ਨਹੀਂ ਬੀਜੇਪੀ ਖਤਮ ਕਰ ਦੂ ਸਾਰਿਆਂ ਨੂੰ।
ਕੀ ਕਹਿਣਾ ਚਾਹੋਗੇ ਜੇ ਮੋਦੀ ਤੱਕ ਸੁਨੇਹਾ ਪਹੁੰਚਾਉਣਾ ਚਾਹੋ, ਕਿਉਂਕਿ ਵੀਡੀਓ ਸੋਸ਼ਲ ਮੀਡੀਆ ਦੇ ਰਾਹੀਂ, ਸੋਸ਼ਲ ਮੀਡੀਆ 'ਚ ਬਹੁਤ ਤਾਕਤ ਆ, ਜਾਂਦੀ ਆ, ਉਹਨਾਂ ਤੱਕ ਪਹੁੰਚਦੀਆਂ ਜ਼ਰੂਰ ਹੈ, ਪਰ ਚਾਹੇ ਉਹ ਫੀਲ ਨਹੀਂ ਕਰਦੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੋਦੀ ਸਾਹਿਬ, ਦਸਵੇਂ ਪਾਤਸ਼ਾਹ ਦਾ ਪੁੱਤ ਆ, ਜੰਗ ਨੂੰ ਤਿਆਰ ਚੌਵੀ ਘੰਟੇ ਰਹਿਣਾ ਵਾਂ। ਪਿਆਰ ਨਾਲ ਮੰਨ ਜਾ, ਫੌਜਾਂ ਕਦੇ ਹੀ ਨਹੀਂ ਮੰਨਦੀਆਂ, ਨਾ ਸੀਸ ਲਾਹੁਣ ਤੋਂ ਨਾ ਲਾਹੁਣ ਤੋਂ। ਹੱਥ ਜੋੜ ਕੇ ਬੇਨਤੀ ਆ, ਕਿਸਾਨਾਂ ਦੀ ਮੰਨ ਲਓ। ਜੇ ਜੰਗ ਕਰਨ ਦੀ ਇੰਨੀ ਆ, ਫਿਰ ਇੱਧਰ ਸਾਨੂੰ ਵੀ ਹਥਿਆਰ ਦੇ ਦਿਓ, ਫਿਰ ਦੇਖ ਲਓ ਆਹਮੋ ਸਾਹਮਣੇ ਵੀ ਕਿਵੇਂ ਹੁੰਦਾ। ਜਾਂ ਫਿਰ ਕਿਸਾਨਾਂ ਦੀ ਮੰਨ ਲਓ, ਹੱਥ ਜੋੜਦੇ ਹਾਂ ਅਸੀਂ ਤੁਹਾਡੇ ਭਾਈ ਸਾਹਿਬ, ਇਹ ਘਮੰਡ ਛੱਡ ਦੋ। ਰਾਜਾ ਸਿਕੰਦਰ ਦਾ ਨਹੀਂ ਰਿਹਾ ਸੀ, ਔਰੰਗਜ਼ੇਬ ਦਾ ਨਹੀਂ ਰਿਹਾ ਸੀ, ਤੁਹਾਡਾ ਵੀ ਨਹੀਂ ਰਹਿਣਾ। ਇੱਕ ਦਿਨ ਕੀੜੇ ਪੈਣਗੇ, ਮਰੇਗਾ ਸੱਪ ਲੜ ਕੇ।
ਕਿਸਾਨਾਂ ਨੂੰ ਧੋਖਾ ਦਿੰਨਾ ਹੈ, ਅੰਨ ਉਹਨਾਂ ਦਾ ਖਾਨਾ, ਪੱਥਰ ਖਾ। ਸਤਿ ਅਕਾਲ। ਪੱਥਰ ਖਾ, ਪੱਥਰ ਖਾ, ਫਿਰ ਤੈਨੂੰ ਕਹਾਂਗੇ ਤੂੰ ਕਿਸਾਨਾਂ ਦਾ ਕੁਝ ਨਹੀਂ ਖਾਂਦਾ। ਖਾਨਾ ਕਿਸਾਨਾਂ ਦਾ, ਮਾਰਦਾ ਕਿਸਾਨਾਂ ਨੂੰ, ਸ਼ਰਮ ਤੈਨੂੰ ਆਉਂਦੀ ਨਹੀਂ? ਕਿਉਂਕਿ ਜਿਹੜਾ ਧੀ ਨਹੀਂ, ਪੁੱਤ ਨਹੀਂ, ਨੂੰਹ ਨਹੀਂ ਹੈ, ਔਲਾਦ ਨਹੀਂ, ਘਰ ਵਾਲੀ ਨੂੰ ਧੋਖਾ ਦੇ ਗਿਆ, ਉਹ ਬੰਦਾ ਹੀਜੜਾ ਹੋ ਸਕਦਾ, ਮਰਦ ਨਹੀਂ ਹੋ ਸਕਦਾ। ਉਹ ਨੰਬਰ ਇੱਕ ਦਾ ਹੀਜੜਾ ਬੰਦਾ ਵਾ। ਉਹ ਤਾਂ ਕਰਕੇ ਲੋਕਾਂ ਨੂੰ ਮਾਰਦਾ ਵਾ, ਕਿਉਂਕਿ ਹੀਜੜੇ ਵੀ ਵਿਚਾਰੇ ਬਹੁਤ ਵਧੀਆ ਹੁੰਦੇ ਆ। ਉਹਨਾਂ ਦਾ ਧਰਮ ਹੁੰਦਾ, ਉਹ ਕਦੇ ਕਿਸੇ ਤੇ ਨਜਾਇਜ਼ ਵਾਰ ਨਹੀਂ ਕਰਦੇ, ਕਿਸੇ ਨੂੰ ਬਦਅਸੀਸ ਨਹੀਂ ਦਿੰਦੇ। ਜੇ ਉਹਨਾਂ ਨਾਲ ਕਰ ਵੀ ਦਵੋ ਨਾ ਹੀਜੜਿਆਂ ਨਾਲ ਕੁਛ, ਉਹ ਫਿਰ ਵੀ ਸੀਸ ਦਿੰਦੇ ਆ। ਇਹ ਉਹਨਾਂ ਤੋਂ ਵੀ ਕਿਆ ਗੁਜ਼ਰਿਆ ਵਾ।
ਬਾਬਾ ਜੀ, ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ? ਕਿਤੇ ਨਾ ਕਿਤੇ ਨੌਜਵਾਨੀ ਨੂੰ ਦੇ ਵਿੱਚ ਵੀ ਕਿਤੇ ਨਾ ਕਿਤੇ ਜੋਸ਼ ਘਟਦਾ ਜਾ ਰਿਹਾ, ਜੇ ਜੋਸ਼ ਦੇਖਿਆ ਜਾਵੇ ਉਹ ਘੱਟ ਆ। ਕੀ ਕਹਿਣਾ ਚਾਹੋਗੇ? ਨੌਜਵਾਨਾਂ ਨੂੰ ਵੱਧ ਚੜ੍ਹ ਕੇ ਇੱਥੇ ਪਹੁੰਚਣਾ ਚਾਹੀਦਾ, ਕੀ ਕਹਿਣਾ ਚਾਹੋ ਉਹਨਾਂ ਨੂੰ, ਕੀ ਸੁਨੇਹਾ?
ਪੁੱਤ ਆਜੋ, ਇਹ ਸੁਭ ਕਰਨ ਉਹ ਉਹ ਗੱਲ ਕੋਈ ਹਾਸਾ ਅਲੱਗ ਸੀਗਾ। ਹੁਣ ਤੁਹਾਡੇ ਪਿਓ, ਤੁਹਾਡੇ ਆ ਤੁਹਾਡੇ ਬਜ਼ੁਰਗ ਖੜੇ ਆ ਮੂਹਰੇ ਸ਼ਹੀਦੀਆਂ ਪਾਉਣ ਨੂੰ। ਡਰੋ ਨਾ, ਪਹਿਲਾਂ ਸ਼ਹੀਦੀਆਂ ਅਸੀਂ ਪਾਵਾਂਗੇ, ਲੰਬਰ ਤੁਹਾਡਾ ਆਊਗਾ। ਜੇ ਤੁਸੀਂ ਨਹੀਂ ਆਓਗੇ ਤਾਂ ਜਿੱਤ ਪ੍ਰਾਪਤ ਨਹੀਂ ਹੋਣੀ, ਕਿਉਂਕਿ ਤੁਹਾਡੇ ਨਾਲ ਹੀ ਜਿੱਤ ਪ੍ਰਾਪਤ ਆ। ਪੁੱਤ, ਘਰੋਂ ਉੱਠ ਕੇ ਆਓ, ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜਾ ਹੋਵੋ, ਕਿਉਂਕਿ ਤੁਸੀਂ ਨੌਜਵਾਨ ਪੀੜ੍ਹੀ ਇਹੋ ਜਿਹੀ ਆ, ਜਿੱਧਰ ਨੂੰ ਤੁਰ ਪਵੇ ਨਾ ਹੜ੍ਹ ਆ ਜਾਂਦਾ। ਇਸ ਕਰਕੇ ਆ ਜਾਓ ਪੁੱਤ, ਹੱਥ ਬੰਨ੍ਹ ਕੇ ਬੇਨਤੀ ਆ। ਓਏ ਓਏ ਆ ਜਾਓ ਪੁੱਤ, ਆ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲੋ।